ਹੋ ਜੀ ਜੀ ਆਰ ਇਸ ਕਰਕੇ ਦੇਖੋ ਜਦੋਂ ਵੀ ਸੰਘਰਸ਼ ਹੋਇਆ ਆ ਆ ਦੁਨੀਆ ਅੱਜ ਵੀ ਚੱਲ ਰਹੀ ਆ ਨਾ ਪੂਰੀ ਦੁਨੀਆ ਦੇਖ ਰਹੀ ਆ ਦੁਨੀਆ ਦੇਖ ਰਹੀ ਆ ਵੀ ਆਕਵਾ ਨੇ ਕਿਹਾ ਕੋਈ ਟਕਰਾ ਨਹੀਂ ਪੈਦਾ ਕਰਾਂਗੇ ਖੁਦ ਅੱਗੇ ਜਾਵਾਂਗੇ ਸਰਕਾਰ ਦੀ ਆਫਰ ਆਈ ਉਹਨੂੰ ਕਹਿਤਾ ਵੀ ਆਖੰਮ ਕਰਕੇ ਲਾਇਆ ਅਸੀਂ ਤੇਰਨਾ ਬੈਠ ਕੇ ਨਿਬੜ ਲਾਂਗੇ ਠੀਕ ਹੈ ਜੀ ਇਸ ਕਰਕੇ ਸਰਕਾਰ ਦਾ ਮਨਸ਼ਾ ਸੀ ਵੀ ਇਹ ਖੂਨਨੀ ਝੜਪਾਂ ਦੀਆਂ ਤਸਵੀਰਾਂ ਦੁਨੀਆ ਜਾਣ ਲੋਕ ਕਹਿ ਸਕਣ ਇਹਨਾਂ ਬਗਾਨੇ ਮੁੰਡੇ ਬਰਵਾਤੇ ਆ ਉਹ ਸਾਡਾ ਅਕਸ ਦੁਨੀਆ ਵਿੱਚ ਖਰਾਬ ਕਰ ਸਕਣ ਇਹ ਹਿੰਸਕ ਨੇ ਇਹ ੱਤਕਾ ਕਰਦੇ ਆ ਮੰਗਾ ਨਹੀਂ ਕੰਦੇ ਅਸੀਂ ਉਹਦਾ ਪੱਤਾ ਕੱਟ ਕੇ ਰੱਖ ਦਿੱਤਾ ਜੀ ਨਹੀਂ ਅਸਾਰੇ ਚੈਨਲ ਦੇਖ ਲੋ ਬੋਲ ਰਹੇ ਆ ਕਿ ਮੋਦੀ ਸਾਹਿਬ ਦਾ ਪੱਤਾ ਇੱਥੇ ਕਟਿਆ ਗਿਆ ਉਹਦਾ ਮੰਸ਼ਾ ਨਹੀਂ ਪੂਰਾ ਹੋ ਸਕਿਆ ਅਰ ਖੜੇ ਆ ਅਰ ਖੜ ਕੇ ਗੱਲ ਕਰ ਰਹੇ ਆ ਠੀਕ ਆ ਤੋ ਇਸ ਕਰਕੇ ਉਹ ਚਲੇ ਗਏ ਉਹਨਾਂ ਨੂੰ ਐ ਹੋਰੀ ਕਿਹਾ ਆ ਵਾ ਮੰਗ ਲਿਖ ਕੇ ਦਿੱਤੀ ਮੰਗ ਸੀ ਆ ਐ ਐ ਬੋਲੇ ਦਿੱਲਿਓ ਐ ਨਹੀਂ ਕਿਹਾ ਲਿਖ ਕੇ ਸ਼ਬਦ ਅਸੀਂ ਦਿੱਤੇ ਆ ਵੀ ਐਮਐਸਪੀ ਗਰੰਟੀ ਕਾਨੂੰਨ ਬਣਾਉਣ ਵਾਲੀ ਗੱਲ ਦਾ ਹੱਲ ਕਰਨ ਲਈ ਮੀਟਿੰਗ ਹੋਊਗੀ ਕੋ ਪਲੇਖਾ ਲੱਗਦਾ ਹੁਣ ਕੋਈ ਭੱਜਦੇ ਅਗਲਾ ਫਿਰ ਕੋਈ ਰੋਣਾ ਨਹੀਂ ਐ ਚੱਲੀ ਕਰਕੇ ਐ ਟਿਕਾਣੇ ਕਰਕੇ ਇਹ ਦੁਨੀਆ ਦਾ ਤੁਸੀਂ ਇਤਿਹਾਸ ਬਣਾ ਰਹੇਗੇ ਗੱਲ ਲੈ ਕੇ ਨਿ ਮੁਖਣੀ ਜਦੋਂ ਤੁਹਾਡੇ ਤੇ ਹਜ਼ਾਰਾਂ ਕਿਤਾਬਾਂ ਲਿਖੀਆਂ ਗਈਆਂ ਇਸ ਗਵਾਹੀ ਦਾ ਚਕਰ ਆਉਣਾ ਵੀ ਕਿਵੇਂ ਬੱਚੇ ਸੰਭਾਲੇ ਵੀ ਕਿਵੇਂ ਬਿਟਾ ਕੇ ਲੜੇ ਹੀ ਇਸ ਕਰਕੇ ਸਾਡੇ ਸਿੱਖ ਤੇ ਤੁਹਾਡੇ ਸਿਰ ਤੇ ਸਾਰਿਆਂ ਦੇ ਸਿਰ ਤੇ ਇਹ ਜ਼ਿੰਮੇਵਾਰੀ ਆ ਇਹ ਸਿਆਣ ਭਿਆ ਅਸੀਂ ਮੌਕਾ ਨਹੀਂ ਦੇਣਾ ਕਿਸੇ ਨੂੰ ਇਸ ਮੋਰਚੇ ਨੂੰ ਜਿੱਤਣਾ ਵਾ ਇਸ ਕਰਕੇ ਭਰਾਵੋ ਸੋ ਸਬਰ ਨਾਲ ਸਬਰ ਬਹੁਤ ਵੱਡੀ ਚੀਜ਼ ਆ ਸਾਰਾ ਕੁਝ ਥੋੜੇ ਸਮੇਂ ਦੇ 10 ਮਿੰਟਾਂ ਵਿੱਚ ਸਾਫ਼ ਹੋ ਜਾਣਾ ਵਾ ਇਸ ਕਰਕੇ ਮੈਂ ਹੁਣ ਵੀ ਗੱਲ ਕੀਤੀ ਸੀ ਉਹ ਕਹਿੰਦੇ ਆ ਰਹੇ ਆ ਆਪਾਂ ਥੋੜੇ ਅਲੀ ਗੱਲ ਆ ਪਾਣੀ ਵਾਲਾ ਟੈਂਕਰ ਆ ਗਿਆ ਇੱਥੇ ਰੋਕ ਲੋ ਠੀਕ ਆ ਟਿਕਾਣੇ ਆ ਗਿਆ ਟੈਂਕਰ ਪਾਣੀ ਵਾਲਾ ਠੀਕ ਹੈ ਮੇਰੇ ਵੀਰ ਇੱਥੇ ਖੜ੍ਹ ਲਓ ਟਿਕਾਣੇ ਆ ਗਿਆ ਪਾਣੀ ਗੁਰ ਗੱਲੀ ਤੋਂ ਇਸ ਕਰਕੇ ਅੱਜ ਫੇਰ ਦੁਨੀਆ ਦੇਖੂ ਹਾਕਮਾਂ ਦੇ ਮਸੂਬੇ ਨਹੀਂ ਪੂਰੇ ਹੋ ਆ ਪਰਮ ਲੋਕਾ ਪੰਜਾਬ ਦੇ ਲੋਕ ਆ ਹਰਿਆਣਾ ਦੇ ਲੋਕ ਆ ਦੇਸ਼ ਦੇ ਲੋਕ ਆ ਸਰਕਾਰ ਨੂੰ ਕਹਿ ਰਹੇ ਆ ਅਸੀਂ ਇਸ ਦੇਸ਼ ਦੇ ਕਿਸਾਨ ਤੇ ਖੇਤ ਮਜ਼ਦੂਰ ਆ ਅਸੀਂ ਲੋਕਤੰਤ੍ਰਿਕ ਤਰੀਕੇ ਨਾਲ ਆਪਣਾ ਅੰਦੋਲਨ ਕਰਕੇ ਮਸਲਿਆਂ ਦਾ ਹੱਲ ਚਾਉਂਦੇ ਆ ਇਹ ਦੁਨੀਆ ਵਿੱਚ ਗੱਲ ਗਈ ਹੋਈ ਆ ਇਸ ਕਰਕੇ ਏਡੀ ਵੱਡੀ ਬੰਦਨਾਮੀ ਮੋਦੀ ਸਰਕਾਰ ਕੋ ਝੱਲੀ ਨਹੀਂ ਜਾਣੀ ਹੈਗੀ ਜੋ ਅਸੀਂ ਕਰਨਾ ਚਾੁੰਦੇ ਆ ਇਸ ਕਰਕੇ ਭਰਾਵੋ ਤੁਹਾਡੇ ਅੱਗੇ ਖੜੇ ਆ ਤੁਹਾਡੇ ਮੋਹਰੇ ਖੜੇ ਆ ਇਸ ਕਰਕੇ ਤੁਹਾਨੂੰ ਗੁਜਾਰਸ਼ ਕਰਦੇ ਤੁਸੀਂ ਆਪਣੀਆਂ ਜਗ੍ਹਾ ਤੇ ਖੜੇ ਰਹਿਣਾ ਆਜੇ ਸੋਮ ਦੋ ਅੰਦੋਲਨ ਦਾ ਦਬਾਅ ਆ ਇਹ ਅੰਦੋਲਨ ਦੀ ਚੜ੍ਹਤ ਆ ਅੰਦੋਲਨ ਦੁਨੀਆ ਵਿੱਚ ਫੈਲ ਰਿਹਾ ਵਾ ਅੰਦੋਲਨ ਦੁਨੀਆ ਵਿੱਚ ਵਧ ਰਿਹਾ ਵਾ ਦੇਸ਼ ਵਿੱਚ ਵਧ ਰਿਹਾ ਵਾ ਅਰੇ ਇਹ ਗੱਲ ਨੂੰ ਖਤਮ ਕਰਨਾ ਚਾਹੁੰਦੇ ਆ ਆਪਾਂ ਸਰਕਾਰ ਦੇ ਮਨਸੂਬੇ ਪੂਰੇ ਨਹੀਂ ਹੋਣ ਦੇਣੇ ਅਸੀਂ ਆਪਣੇ ਸੱਚਜੇ ਢਾਂਗਣਾ ਆਪਣੇ ਵਲੱਖਣ ਢਾਂਗਣਾ ਇਸ ਮੋਰਚੇ ਨੂੰ ਫਤਿਹ ਕਰਨਾ ਵਾ ਅਰੇ ਇਹ ਮੋਰਚਾ ਫਤਿਹ ਹੋਣ ਵਾਲੇ ਪਾਸੇ ਵੱਧ ਗਿਆ ਵਾ ਵੱਧ ਨਹੀਂ ਰਿਹਾ ਵੱਧ ਗਿਆ ਵਾ ਔਰ ਸਰਕਾਰ ਕੋਈ ਚਾਰਾ ਨਹੀਂ ਹੈ ਵੀ ਉਹ ਜਾਂਦੇ ਜਾਂਦੇ ਮੰਗਾ ਮੰਨ ਲਵੇ ਜਾਂ ਫਿਰ ਅੱਜ ਦਾ ਸੇਖ ਦਿੱਲੀ ਦੀਆਂ ਕੁਰਸੀਆਂ ਤੱਕ ਜਾਂਦਾ ਹੋਊ। ਉਹ ਚੱਲ ਰਹੇ। ਬੈਠੇ ਤਾਂ ਹੋ ਐਸਸੀ ਰੂਮਾਂ 'ਚ ਹੋਣਗੇ ਪਰ ਉੱਥੇ ਵੀ ਮੁੜਕਾ ਵੰਡਿਆ ਹੋਊਗਾ। ਉਹ ਧਿਆਨ ਤਾਂ ਥੋੜੇ ਤੋਂ ਪਲ-ਪਲ ਦੀ ਖਬਰ ਦਾ ਕੀ ਬਣ ਗਿਆ ਕੀ ਹੋ ਗਿਆ ਕੀ ਕਰ ਰਹੇ ਆ ਇਹ ਦੋ ਤਰਾ੍ਹਾਂ ਦੇ ਵਿੱਚ ਇੱਕ ਸਾਸੀ ਸਮਝ ਵੀ ਚੱਲਦੀ ਆ ਅਗਲਾ ਚਾਹੁੰਦਾ ਮੈਂ ਇਹੋ ਜਿਹਾ ਅਸਲ ਕਰਾਂ ਇਹਦੀ ਲੀਡਰਸ਼ਿਪ ਨਾਲ ਸਾਰਾ ਮੋਰਚਾ ਖੰਡਾ ਦਿਆਂ ਦੋਰੇ ਕਦੀ ਇਹੋ ਜਿਹਾ ਮੋਰਚਾ ਬਣ ਨਾ ਸਕੇ ਭਰੋਸਾ ਤੋੜਦਾ ਸਾਡਾ ਹੁੰਦਾ ਅਸੀਂ ਸਰਕਾਰ ਦਾ ਚਿਹਰਾ ਨੰਗਾ ਕਰ ਦਈਏ ਵੀ ਸਰਕਾਰ ਕੇ ਮੇਂ ਚੱਲ ਕਰ ਰਹੀ ਸਾਡੇ ਨਾਲ ਅਰ ਲੋਕਾਂ ਚ ਭਰੋਸਾ ਰੱਖੀਏ ਵੀ ਨਹੀਂ ਨੁਕਸਾਨ ਨਹੀਂ ਕਰਾਵਾਂ ਕਿ ਤੇ ਆਪਣਾ ਅੰਦੋਲਨ ਵੀ ਜਿੱਤਾਂਗੇ ਤੁਹਾਡੇ ਸਾਹਮਣੇ ਫੈਸਲੇ ਤੇ ਇਸ ਕਰਕੇ ਭਰਾਓ ਉਹ ਬਹੁਤ ਚੰਗੀ ਗੱਲ ਆ ਤੁਸੀਂ ਇਸ ਅੰਦੋਲਨ ਦੇ ਵਿੱਚ ਜਿਹੜਾ ਸਾਤ ਤਬ ਖਾਇਆ ਵਾ ਦੇਸ਼ ਕਿਸਮਾ ਸਬਰ ਕੀਤਾ ਵਾ ਅਸੀਂ ਤੁਹਾਡੇ ਸਹਿਯੋਗ ਤੋਂ ਬਿਨਾਂ ਇਹ ਮੋਰਚਾ ਜਿੱਤ ਵੀ ਨਹੀਂ ਸਕਦੇ ਜੇ ਮੈਂ ਅਸੀਂ ਜਦੋਂ ਢੋਲੀ ਅੱਡੀ ਜਿਹੜਾ ਬੱਤੀਆਂ ਦੰਦਾ ਵਿੱਚੋਂ ਤੁਹਾਨੂੰ ਕਿਹਾ ਤੁਸੀਂ ਫੌਰੀ ਪੂਰਾ ਕਰ ਦਿੱਤਾ ਅਸੀਂ ਆਏ ਅਸੀਂ ਆ ਕੇ ਫੈਸਲਾ ਲਿਆ ਆਗੂ ਅੱਗੇ ਜਾਣਗੇ ਤੁਸੀਂ ਫੈਸਲੇ ਨੂੰ ਪ੍ਰਵਾਨਗੀ ਦਿੱਤੀ ਹੈਗੀ ਆ ਇਸ ਕਰਕੇ ਭਰਾਓ ਇਹ ਤੁਹਾਡਾ ਤੇ ਸਾਡਾ ਇੱਕ ਪਰੋਸੇ ਦਾ ਰਿਸ਼ਤਾ ਵਾ ਇਹ ਖੂਨਦਿਆ ਰਿਸ਼ਤੇ ਨਾਲੋਂ ਵੀ ਵੱਡਾ ਰਿਸ਼ਤਾ ਵਾ ਇਹ ਕਿਸਾਨਾਂ ਮਜ਼ਦੂਰਾਂ ਦਾ ਪਰਿਵਾਰ ਸਾਡੇ ਸਾਹਮਣੇ ਖੜਾ ਵਾ ਅਰ ਜੇ ਸਾਰੀ ਲੀਡਰਸ਼ਿਪ ਨੂੰ ਦੋਵਾਂ ਮੋਰਚਿਆਂ ਦੀ ਕਿਸਾਨ ਮਜ਼ਦੂਰ ਮੋਰਚਾ ਐਸ ਕੇ ਐਮ ਕਰ ਰਹੇ ਨੇ ਉਹਦੀ ਲੀਡਰਸ਼ਿਪ ਨੂੰ ਆਪਦੇ ਮੁਖੀ ਮੰਨਦੇ ਜੇ ਉਹਦੇ ਮੁਖੀਆਂ ਦੀ ਫਰਜ਼ ਹੁੰਦਾ ਵੀ ਆਪਣੇ ਪਰਿਵਾਰ ਨੂੰ ਬਚਾ ਕੇ ਰੱਖਣਾ ਆਪਣੇ ਪਰਿਵਾਰ ਨੂੰ ਬਚਾ ਕੇ ਉਹਦੀ ਚੰਗੀ ਜ਼ਿੰਦਗੀ ਵਾਸਤੇ ਇਹੋ ਜੇ ਭੇਖ ਵਾਸਤੇ ਇਹੋ ਜੀਆਂ ਚੀਜ਼ਾਂ ਲੈ ਕੇ ਦੇਣੀਆਂ ਵੀ ਦੋਰੇ ਉਹਨਾਂ ਦੇ ਘਰਾਂ ਤੋਂ ਗਰੀਬੀ ਨਿਕਲ ਜਾਵੇ ਸਾਡੇ ਘਰਾਂ ਦੇ ਵੀ ਹਾਲਾਤ ਕਦੀ ਵਧੀਆ ਹੋਣ ਅਸੀਂ ਵੀ ਕਦੇ ਦੀਵਾਲੀ ਮਨਾ ਲਈਏ ਸਾਡੀਆਂ ਦੀਵਾਲੀਆਂ ਖੁਦ ਖੁਸ਼ੀਆਂ 'ਚ ਕਨਵਰਟ ਹੋ ਜਾਂਦੀਆਂ ਸਾਡੇ ਸਿਰਾਂ ਦੇ ਕਰਜ਼ੇ ਆ ਅਸੀਂ ਕਰਜ਼ੇ ਕਰਕੇ ਖੁਦ ਖੁਸ਼ੀਆਂ ਕਰ ਰਹੇ ਆ ਸਾਡੇ ਆੜਤੀਆਂ ਦੀਆਂ ਦਿਨਦਾਰੀਆਂਾਂ ਸਾਡੇ ਘਰਾਂ ਕੁਰਕਿਆਂ ਦੇ ਫਰੰਟ ਆ ਰਹੇ ਆ ਸਾਡੀਆਂ ਪੰਜਾਬੀਆਂ ਜ਼ਮੀਨਾਂ ਲਾਲ ਲਕੀਰਾਂ ਨਾਲ ਭਰੀਆਂ ਹੋਈਆਂ ਵਾ ਅਸੀਂ ਇਹਨਾਂ ਤੋਂ ਕਿਵੇਂ ਮੁਕਤੀ ਲੈਣੀ ਆ ਅਸੀਂ ਇੱਧਰ ਸੋਚ ਰਹੇ ਆ ਇੱਧਰ ਵਧ ਰਹੇ ਆ ਸੋਹੀ ਸਾਡੇ ਸਿਰ ਤੇ ਵੱਡੀ ਗੱਲ ਹੈਗੀ ਆ ਸੋ ਕਿਸਾਨਾਂ ਤੇ ਸੰਕਟ ਦਾ ਹੱਲ ਕਰਨਾ ਅਰੇ ਦੁਨੀਆ ਦਾ ਸਭ ਤੋਂ ਵੱਡੀ ਗੱਲ ਆ ਇਸ ਕਰਕੇ ਚਾਪਤਾ ਰੱਖੋ ਤਹਮਲ ਰੱਖੋ ਸਾਰਾ ਕੁਲ ਤੁਹਾਡੇ ਸਾਹਮਣੇ ਆ ਜਣਾਵਾ ਤੁਹਾਡੇ ਨਾਲ ਖੜੇ ਆਂ ਬੇਨਤੀ ਕਰੂੰਗਾ ਜਸਵਿੰਦਰ ਸਿੰਘ ਜੀ ਲੋਂਗੋਵਾਲ ਉਹ ਗੱਲ ਕਰ ਲੈਣਗੇ ਤੁਹਾਡੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੇ ਬੁਲਾੜਿਆ ਨੇ ਜਿੰਨੇ ਵੀ ਵਿਚਾਰ ਹੁਣ ਤੱਕ ਤੁਹਾਡੇ ਨਾਲ ਸਾਂਝੇ ਕੀਤੇ ਉਹ ਵਿਚਾਰ ਸਾਡੇ ਭਾਰਤ ਲਈ ਸਾਡੇ ਪੰਜਾਬ ਲਈ ਚਾਹੀਦੇ ਦਿਨਾਂ ਦੀ ਆਸ ਦੇ ਵਿੱਚੋਂ ਕੀਤੇ ਤੁਸੀਂ ਸਾਰੇ ਉਹ ਲੋਕ ਜੋੜੇ ਉਸ ਭਾਰਤ ਦੇ ਉਹ ਗੱਲਾਂ ਨੂੰ ਸਾਰੀਆਂ ਨੂੰ ਸਮਝ